ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਆਪਾਂ ਬਣਾਉਣੇ ਆ ਭਰਵੇਂ chapankadu। ਭਰਵੇਂ chapankadu ਬਣਾਵਾਂਗੇ ਜੀ ਆਪਾਂ। ਆਹ ਨਹੀਂ ਡੱਬੇ ਜਿਹੇ ਨਾਲ ਵਿੱਚ ਨੂੰ। ਲਓ ਜੀ, ਜਿਹਦੇ ਲਈ ਆਪਾਂ ਨੇ ਆ chapankadu ਲੈ ਲਏ, ਇਹਨਾਂ ਨੂੰ ਆਪਾਂ ਛਿੱਲ ਕੇ ਧੋ ਲਿਆ, ਸੁਕਾ ਲਿਆ। ਆਹ ਪਿਆਜ਼, ਪਿਆਜ਼ਾਂ ਨੂੰ ਵੀ ਧੋ ਲਿਆ ਆਪਾਂ ਨੇ ਛਿੱਲ ਕੇ। ਇੱਧਰ ਲਸਣ ਲੈ ਲਿਆ, ਅਦਰਕ ਲੈ ਲਿਆ, ਚਾਰ ਹਰੀਆਂ ਮਿਰਚਾਂ ਲੈ ਲਈਆਂ ਤੇ ਟਮਾਟਰ ਲੈ ਲਏ। ਹੁਣ ਆਪਾਂ ਜਿਹੜੇ ਪਿਆਜ਼ ਨੇ ਜੀ, ਜੇ ਤਾਂ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪਾਉਂਦੇ ਹਾਂ ਫਿਰ ਤਾਂ ਇਹ ਜ਼ਿਆਦੇ ਬਰੀਕ ਹੋ ਜਾਂਦੇ ਨੇ। ਆਪਾਂ ਬਾਹਲੇ ਬਰੀਕ ਨਹੀਂ ਕਰਨੇ, ਆਪਾਂ ਇਹਨਾਂ ਨੂੰ ਚੋਪਰ ਦੇ ਵਿੱਚ ਕਰ ਲੈਂਦੇ ਹਾਂ, ਕਿਉਂਕਿ ਚੋਪਰ ਦੇ ਵਿੱਚ ਥੋੜ੍ਹੇ ਜਿਹੇ ਵਧੀਆ ਮੋਟੇ-ਮੋਟੇ ਜਿਹੇ ਰਹਿੰਦੇ ਨੇ। ਮਿਕਸੀ ਜ਼ਿਆਦਾ ਪਾਣੀ ਜਿਹਾ ਉਹ ਕਰ ਦਿੰਦੀ ਹੈ ਜੀ, ਕੱਢ ਦਿੰਦੀ ਹੈ, ਫਿਰ ਉਹਦੇ ਸਬਜ਼ੀ ਇੰਨੀ ਵਧੀਆ ਨਹੀਂ ਬਣਦੀ, ਗਿੱਲੇ ਜਿਹੀ ਰਹਿੰਦੀ ਆ, ਕਿਉਂਕਿ ਚ ਕੱਦੂਆਂ ਦੇ ਵਿੱਚ ਵੀ ਪਾਣੀ ਬਹੁਤ ਆ ਹੁੰਦਾ, ਇਹਨਾਂ chapankadੂਆਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੁੰਦਾ। ਲੋ ਜੀ, ਪਿਆਜ਼ ਆਪਣੇ ਸਾਰੇ ਚੋਪਰ ਹੋ ਗਏ। ਅੱਜ ਆਪਾਂ ਕਈ ਦਿਨਾਂ ਮਗਰੋਂ ਚੁੱਲ੍ਹੇ ਤੇ ਬਣਾਉਣ ਲੱਗੇ ਹਾਂ, ਕਿਉਂਕਿ ਅੱਜ ਹਵਾ ਨਹੀਂ ਚੱਲ ਰਹੀ ਸੀ। ਜੇ ਹਵਾ ਚੱਲਦੀ ਹੋਵੇ ਫਿਰ ਮੈਨੂੰ ਐ ਹੁੰਦਾ ਵੀ ਰੇਤਾ ਪੈ ਜੂ ਅੱਧਾ ਵਿੱਚ। ਲਓ ਜੀ, ਹੁਣ ਆ ਜਿਹੜਾ ਲਸਣ ਤੇ ਹਰੀ ਮਿਰਚ ਆ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਲੈਂਦੇ ਚੋਪਰ 'ਚ। ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਪਾ ਲੈਂਦੇ ਹਾਂ, ਕਿਉਂਕਿ ਥੋੜ੍ਹਾ ਨਹੀਂ ਕਰਦਾ, ਫਿਰ ਇਹਦੇ ਵਿੱਚ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ। ਹਰੀਆਂ ਮਿਰਚਾਂ ਪਾ ਲੈਂਦੇ ਹਾਂ ਵਿੱਚੇ ਕੱਟ ਕੇ ਪਾ ਲੈਂਦੇ ਹਾਂ ਜੀ। ਇਹ ਟਮਾਟਰ ਆਪਣੇ ਘਰ ਦੇ ਤੇ ਤਾਂ ਕਰਕੇ ਥੋੜ੍ਹੇ ਜਿਹੇ ਇੱਦਾਂ ਨੇ, ਥੋੜ੍ਹਾ ਜਿਹਾ ਦਾਗ ਜਿਹਾ ਲੱਗ ਜਾਂਦਾ। ਲਓ ਜੀ, ਆ ਵੀ ਮਿਰਚਾਂ ਤੇ ਟਮਾਟਰ ਵੀ ਆਪਾਂ ਨੇ ਕਰ ਲਏ ਚੋਪਰ। ਹੁਣ ਆਪਾਂ ਕੜਾਹੀ ਧਰ ਲੈਂਦੇ ਹਾਂ ਉੱਪਰ ਚੁੱਲ੍ਹੇ ਤੇ, ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਕੜਾਹੀ ਆਪਣੀ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ ਜੀ ਆਪਾਂ ਨੇ। ਜੀ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਸੌਰੀ, ਆਪਾਂ ਜੀਰਾ ਪਾ ਲੈਂਦੇ ਹਾਂ ਇਹਦੇ ਵਿੱਚ। ਲਓ ਜੀ, ਜੀਰਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਜਿਹੜੇ ਪਿਆਜ਼ ਆਪਾਂ ਨੇ ਚੋਪਰ ਕਰਕੇ ਰੱਖੇ ਤੇ ਇਹਨੂੰ ਵਿੱਚ ਪਾ ਲੈਂਦੇ ਹਾਂ।
ਇਹਨੂੰ ਭੁੰਨ ਲੈਂਦੇ ਹਾਂ। ਪਿਆਜ਼ ਆਪਣੇ ਭੁੱਜੇ ਗਏ ਜੀ, ਥੋੜੇ ਭੁੰਨੇ ਨੇ। ਹੁਣ ਆਪਾਂ ਜਿਹੜਾ ਕੱਟ ਕੇ ਰੱਖੇ ਤੇ ਟਮਾਟਰ, ਹਰੀ ਮਿਰਚ, ਅਦਰਕ, ਲਸਣ, ਇਹਨਾਂ ਨੂੰ ਵੀ ਵਿੱਚ ਐਡ ਕਰ ਲੈਂਦੇ ਹਾਂ। ਪਾਣੀ ਨਹੀਂ ਪਾਉਂਦੇ ਆਪਾਂ ਇਹਦੇ ਵਿੱਚ ਬਿਲਕੁਲ ਵੀ। ਆਪਾਂ ਇਹਦੇ ਵਿੱਚ ਲੂਣ ਮਿਰਚ ਨਾਲ ਹੀ ਐਡ ਕਰ ਲੈਂਦੇ ਹਾਂ, ਤਾਂ ਜੋ ਪਾਣੀ ਆਪਾਂ ਨੇ ਪਾਉਣਾ ਨਹੀਂ, ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਹਲਦੀ ਪਾ ਲੈਂਦੇ ਹਾਂ ਦੋ ਚਮਚ ਛੋਟੇ, ਇਹ ਤਾਂ ਵੱਡਾ ਜੀ ਆਪਣਾ ਚਮਚਾ, ਇੱਕ ਚਮਚਾ ਪਾ ਲਿਆ ਆਪਾਂ ਨੇ ਵੱਡਾ। ਮਿਰਚ ਪਾ ਲੈਂਦੇ ਹਾਂ ਕਿਉਂਕਿ ਆਪਾਂ ਨੇ ਪਹਿਲਾਂ ਹਰੀਆਂ ਮਿਰਚਾਂ ਵੀ ਪਾ ਲਈਆਂ, ਥੋੜੀ ਪਾਵਾਂਗੇ। ਹੁਣ ਆਪਾਂ ਪਾ ਲੈਂਦੇ ਹਾਂ ਨਮਕ ਸਵਾਦ ਅਨੁਸਾਰ। ਲਓ ਜੀ, ਹੁਣ ਇਹਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੱਜਾਂਗੇ, ਭੁੰਨਾਂਗੇ, ਬਹੁਤ ਦੇਰ ਤੱਕ ਇਹਨੂੰ ਪਕਾਵਾਂਗੇ, ਜਿੰਨੀ ਦੇਰ ਤੱਕ ਆਹ ਪਾਣੀ ਜਿਹਾ ਜਿਹੜਾ ਵਿੱਚੋਂ ਮੱਚ ਨਹੀਂ ਜਾਂਦਾ ਸਾਰਾ, ਕਿਉਂਕਿ ਨਮਕ ਪਾਉਣ ਨਾਲ ਪਿਆਜ਼ਾਂ ਨੇ ਪਾਣੀ ਛੱਡਤਾ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਮਸਾਲਾ ਬਣਾਉਣਾ, ਜਿਵੇਂ ਕਰੇਲਿਆਂ ਦਾ ਮਸਾਲਾ ਬਣਾਉਣਾ ਉਦਾਂ ਦਾ ਮਸਾਲਾ ਬਣਾਉਣਾ ਆਪਾਂ ਨੇ ਇਹ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ, ਦੇਖੋ ਪਾਣੀ ਸਾਰਾ ਸੁੱਕ ਗਿਆ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ ਜੀ ਆਪਾਂ। ਲਓ ਜੀ, ਜਿਹੜੇ ਵੱਡੇ ਨੇ ਆਹ, ਇਹਨਾਂ ਦੇ ਵਿੱਚ ਆਪਾਂ ਵੱਧ ਚੀਰ ਪਾ ਲਵਾਂਗੇ। ਇਹਨਾਂ ਦੇ ਵਿੱਚ ਇੱਕ ਇਦਾਂ ਪਾ ਲੈਂਦੇ ਹਾਂ ਤੇ ਐਂ ਪਾ ਲੈਂਦੇ। ਹੈਗੇ ਸਾਰੇ ਕੱਚੇ ਨੇ ਜੀ, ਪੱਕਾ ਇਹਨਾਂ ਦੇ ਵਿੱਚ ਕੋਈ ਨਹੀਂ ਹੈਗਾ, ਨਰਮ ਪਏ ਨੇ ਸਾਰੇ ਕੱਚੇ। ਲਓ ਜੀ, ਇਦਾਂ ਹੀ ਆਪਾਂ ਸਾਰੇ ਇਹਨਾਂ ਨੂੰ ਚੀਰ ਪਾ ਲੈਂਦੇ। ਚੱਲ ਲਓ ਜੀ, ਆਪਾਂ ਨੇ ਇਹ kaddu ਇਦਾਂ ਕੱਟ ਲਏ। ਹੁਣ ਇਹਨਾਂ ਦੇ ਵਿੱਚ ਆਪਾਂ ਇਦਾਂ ਮਸਾਲਾ ਭਰ ਦਿੰਨੇ ਆ, ਹੱਥ ਨਾਲੇ ਭਰ ਦਿੰਨੇ ਆ ਜੀ। ਇਹ ਮਸਾਲਾ ਭਰਨ ਨਾਲ ਜੀ ਇਹਦੇ ਅੰਦਰ ਤੱਕ ਵਗ ਜਾਂਦਾ ਹਾ, ਨੂਣ ਮਿਰਚ ਜਿਹੜਾ ਆਪਣਾ ਫਿੱਕੇ ਜੇ ਨਹੀਂ ਰਹਿੰਦੇ। ਜੇ ਆਪਾਂ ਊਂ ਕੱਲਿਆਂ ਨੂੰ ਉਹ ਕਰਾਂਗੇ, ਨਾਲ ਹੁੰਦੇ ਵਿੱਚੇ ਨੂਣ ਮਿਰਚ ਰਚੀ ਜਾਊਗਾ ਜਿੰਨਾ ਚਿਰ ਪਕਾਵਾਂਗੇ।
ਚਲੋ ਜੀ, ਇਸੇ ਤਰ੍ਹਾਂ ਆਪਾਂ ਸਾਰੇ ਚੱਪਣ ਕੱਦੂਆਂ ਨੂੰ ਭਰ ਲੈਂਦੇ ਹਾਂ। ਲਓ ਜੀ, ਮਸਾਲਾ ਆਪਾਂ ਨੇ ਕੱਦੂਆਂ ਦੇ ਵਿੱਚ ਭਰ ਲਿਆ ਚੰਗੀ ਤਰ੍ਹਾਂ। ਕੜਾਹੀ ਨੂੰ ਦੁਬਾਰੇ ਉੱਪਰ ਧਰ ਲੈਂਦੇ ਹਾਂ। ਇਹਦੇ ਪਾ ਲੈਂਦੇ ਹਾਂ ਸਰ੍ਹੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ। ਆਪਾਂ ਨੇ ਇੱਕ ਫਾੜੀ ਸੁੱਟ ਕੇ ਦੇਖ ਲਈ ਵਿੱਚ। ਹੁਣ ਜਿਹੜੀ ਆਹ ਆਪਣੀ chapankadu ਆਪਾਂ ਨੇ ਉਹ ਕਰੇ ਤੇ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿੰਦੇ ਹਾਂ। ਬਹੁਤਾ ਤੇਲ ਨਹੀਂ ਪਾਇਆ ਆਪਾਂ ਨੇ, ਫਿਰ ਮਗਰੋਂ ਤੇਲ ਹੀ ਤੇਲ ਜਿਹਾ ਹੋ ਜਾਂਦਾ ਜੀ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਨੇ ਕੜਾਹੀ ਦੇ ਵਿੱਚ ਪਾ ਤੇ ਹੁਣ ਇਹਨਾਂ ਨੂੰ ਹੇਠਲਾ ਪਾਸਾ ਆਪਾਂ ਚੰਗੀ ਤਰ੍ਹਾਂ ਪੱਕ ਲੈਣ ਦਿੰਦੇ ਹਾਂ, ਫਿਰ ਇਹਨਾਂ ਨੂੰ ਆਪਾਂ ਪਾਸਾ ਪਲਟਾ ਦਾਂਗੇ। ਲਓ ਜੀ, ਹੁਣ ਆਪਾਂ ਸਾਰੇ ਕੱਦੂਆਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ, ਤਾਂ ਜੋ ਸਾਰੇ ਕੱਦੂਆਂ ਨੂੰ ਤੇਲ ਲੱਗ ਜਾਵੇ, ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਲਓ ਜੀ, ਕੱਦੂ ਆਪਣੇ ਦੇਖੋ ਸਾਰੇ ਪੱਕ ਗਏ, ਚੰਗੀ ਤਰ੍ਹਾਂ ਅੰਦਰ ਤੱਕ ਪੱਕ ਗਏ ਇਹ। ਮੱਠੀ ਮੱਠੀ ਅੱਗ ਤੇ ਬਣਾਏ ਨੇ। ਹੁਣ ਜਿਹੜਾ ਆਪਣਾ ਮਸਾਲਾ ਬਚ ਗਿਆ ਸੀ ਜੀ, ਉਹਨਾਂ ਦੇ ਵਿੱਚੇ ਪਾ ਦਿੰਨੇ ਆ। ਹੁਣ ਜਿਹੜਾ ਇਹ ਮਸਾਲਾ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਦੋ ਚਾਰ ਮਿੰਟ ਲਈ ਆਪਾਂ ਇਹਨੂੰ ਉੱਪਰੋਂ ਢੱਕ ਕੇ ਪਕਾ ਲੈਂਦੇ ਹਾਂ। ਲਓ ਜੀ, ਸਬਜ਼ੀ ਆਪਣੀ ਬਣ ਗਈ, ਦੇਖੋ ਚੰਗੀ ਤਰ੍ਹਾਂ ਪੱਕ ਗਈ। ਹੁਣ ਇਹਦੇ ਵਿੱਚ ਆਪਾਂ ਧਨੀਆ ਐਡ ਕਰ ਦਿੰਦੇ ਹਾਂ। ਲਓ ਜੀ, ਧਨੀਆ ਆਪਾਂ ਨੇ ਪਾਤਾ, ਸਬਜ਼ੀ ਆਪਣੀ ਬਣ ਗਈ। ਬਿਲਕੁਲ ਕਰੇਲਿਆਂ ਵਰਗਾ ਟੇਸਟ ਆਉਂਦਾ ਜੀ ਇਹਦਾ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।